ਅੱਜ ਫਿਲੌਰ ਸ਼ਾਮ 5 ਵਜੇ ਦੇ ਕਰੀਬ ਰੇਲਵੇ ਸਟੇਸ਼ਨ ਰੋਡ ਤੇ ਦੋ ਧਿਰਾਂ ਵਿਚਕਾਰ ਜ਼ਬਰਦਸਤ ਝਾਵਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਝਗੜੇ ਦੌਰਾਨ ਦੋਨਾਂ ਧਿਰਾਂ ਜ਼ਖਮੀ ਹੋ ਗਈਆਂ। ਪ੍ਰਾਪਤ ਜਾਣਕਾਰੀ ਅਨੁਸਾਰ ਸੈਫਾਬਾਦ ਦੇ ਰਹਿਣ ਵਾਲੇ ਗੋਲਡੀ ਨੇ ਦੱਸਿਆ ਕਿ ਉਹ ਆਪਣੀ ਲੜਕੀ ਨਾਲ ਗੱਲ ਕਰ ਰਿਹਾ ਸੀ ਤੇ ਡਾਕਟਰ ਕੋਲ ਚੈੱਕਅਪ ਲਈ ਆਏ ਸਨ। ਉੱਥੇ ਵਿਜੇ ਮਸੀਹ ਤੇ ਕੁਝ ਹੋਰ ਵੀ ਖੜੇ ਸਨ ਤੇ ਕੁਝ ਲੜਕੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਸੀ। ਜਿਵੇਂ ਹੀ ਉਸਨੇ ਕਾਰਨ ਪੁੱਛਿਆ ਤਾਂ ਉਸਨੇ ਅਜਿਹਾ ਜਵਾਬ ਦਿੱਤਾ ਕਿ ਉਹ ਆਪਸ ਵਿੱਚ ਉਲਝ ਗਏ, ਜਿਸ ਤੋਂ ਬਾਅਦ ਝਗੜਾ ਵੱਧ ਗਿਆ। ਉਸਦੇ ਦੋਸਤ ਵੀ ਉੱਥੇ ਪਹੁੰਚ ਗਏ ਦੂਜੇ ਗਰੁੱਪ ਦੇ। ਵਿਜੇ ਮਸੀਹ ਨੇ ਦੱਸਿਆ ਕਿ ਇੱਥੇ ਅਕਸਰ ਅਜਿਹੇ ਲੜਕੇ ਖੜੇ ਹੁੰਦੇ ਹਨ। ਜਦੋਂ ਉਹਨਾਂ ਨੂੰ ਉੱਥੋਂ ਜਾਣ ਲਈ ਕਿਹਾ ਤਾਂ ਇੱਕ ਲੜਕੇ ਨੇ ਕਿਹਾ, ਆਪਣਾ ਹਥਿਆਰ ਕੱਢੋ, ਹੁਣੇ ਉਸ ਨੂੰ ਸਵਾਦ ਦਿਓ, ਜਿਸ ਤੋਂ ਬਾਅਦ ਵਿਜੇ ਮਸੀਹ ਦੇ ਪੁੱਤਰ ਵੀ ਉੱਥੇ ਪਹੁੰਚ ਗਿਆ। ਦੋਵਾਂ ਧੜਿਆਂ ਦੇ 3 ਦਰਜਨ ਤੋਂ ਵੱਧ ਮੁੰਡਿਆਂ ਵਿਚਕਾਰ ਜ਼ਬਰਦਸਤ ਝਪਟ ਹੋ ਗਈ। ਵਿਜੇ ਮਸੀਹ ਨੇ ਦੱਸਿਆ ਕਿ ਗੰਨਾ ਪਿੰਡ ਦੇ ਲੜਕਿਆਂ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਹੈ। ਜਦੋਂ ਵੀ ਕੋਈ ਗੱਲ ਹੁੰਦੀ ਹੈ, ਉਹ ਬਿਨਾਂ ਕਿਸੇ ਕਾਰਨ ਉਸ ਨਾਲ ਲੜਨਾ ਸ਼ੁਰੂ ਕਰ ਦਿੰਦਾ ਹੈ। ਇਸ ਲੜਾਈ 'ਚ ਦੋ ਲੜਕਿਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ। ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਂ ਜੀ ਗੋਲਡੀ ਹੈ, ਸੈਫਾਬਾਦ ਤੋਂ ਆ ਜੀ ਮੈਂ। ਤੇ ਮੈਂ ਕੁਛ ਨਹੀਂ ਹੋਇਆ, ਮੈਂ ਕੁੜੀ ਨੂੰ ਦਵਾਈ ਲਵਾਉਣ ਆਇਆ ਸੀਗਾ ਜੀ ਇੱਥੇ। ਇਹ ਬੰਦੇ ਉੱਤੇ ਗਾਲਾਂ ਕੱਢਣ ਲੱਗੇ ਸੀਗੇ। ਮੈਂ ਸਿਰਫ ਇੰਨੀ ਗੱਲ ਪੁੱਛੀ ਵੀ ਭਾਜੀ ਵੀ ਕੀ ਗੱਲ ਹੋਈ ਆ, ਤੂੰ ਕੌਣ ਹੁੰਦਾ ਆ? ਮੈਨੂੰ ਧੱਕਾ ਮਾਰਿਆ, ਠੀਕ ਆ। ਮੁੜ ਕੇ ਆ ਕੇ ਮਗਰੋਂ ਆ ਕੇ ਸੰਗਲ ਚੱਕਿਆ, ਮੇਰੇ ਸਿਰ 'ਚ ਸੰਗਲ ਮਾਰਿਆ ਜੀ ਇਹਨੇ।
ਕਾਰਨ ਕੀ ਸੀ, ਗੱਲ ਕੀ ਹੋਈ?
ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕੁਛ ਜੀ।
ਰੰਜਿਸ਼ ਤਾਂ ਨਹੀਂ ਪੁਰਾਣੀ?
ਮੈਂ ਜਾਣਦਾ ਹੀ ਨਹੀਂ ਇਹਨਾਂ ਨੂੰ ਜੀ।
ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ?
ਇਹ ਚਾਰ ਪੰਜ ਜਣੇ ਸੀਗੇ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ, ਮੰਗ ਕੀ ਕਰਦੇ ਹੋ?
ਮੈਂ ਤਾਂ ਆਹੀ ਕਹਿਣਾ ਚਾਹੁੰਦਾ ਜੀ, ਜੋ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।
ਭਾਜੀ, ਮੇਰਾ ਨਾਮ ਵਿਜੇ ਮਸੀਹ। ਹਾਂਜੀ। ਸਨ ਆਫ ਜੋਜੀ ਮਸੀਹ, ਉੱਚੀ ਘਾਟੀ, ਮਹੱਲਾ ਮਲਾਹਾ।
ਹਾਂ, ਹਾਂ।
ਗੱਲ ਕੁਛ ਵੀ ਨਹੀਂ ਹੈਗੀ, ਆਹ ਦੇਖ ਲਓ, ਹੁਣ ਵੀ ਓਵਰ ਬੋਲਦੇ ਪਏ ਆ।
ਕੀ ਹੋਇਆ, ਕੀ ਗੱਲ ਹੈ?
ਠੀਕ ਆ, ਗੱਲ ਕੁਛ ਵੀ ਨਹੀਂ ਹੈਗੀ ਆ, ਬਾਹਰੋਂ ਗੰਨੇ ਪਿੰਡੋਂ ਮੁੰਡੇ ਬੁਲਾਉਂਦੇ ਆ ਅਤੇ ਆ ਕੇ ਬਦਮਾਸ਼ੀ ਕਰਾਉਂਦੇ ਆ।
ਹਾਂ, ਹਾਂ।
ਠੀਕ ਆ, ਅਤੇ ਉਹ ਡਰੱਗਸ ਸਪਲਾਈ ਵੀ ਕਰਦੇ ਆ।
ਹਾਂ, ਹਾਂ।
ਠੀਕ ਆ ਭਾਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਦਾਂ ਇੰਨੇ ਇੰਨੇ ਜਣੇ ਕਾਹਤੋਂ ਖੜੇ ਰਹਿੰਦੇ ਆ?
ਹਾਂ।
ਅਸੀਂ ਉਹਦੇ ਪਰੌਂਠੇ ਖਾਂਦੇ, ਕਹਿੰਦੇ ਤੂੰ ਕੌਣ ਆ?
ਹਾਂ।
ਤੂੰ ਕੌਣ ਆ? ਮੈਂ ਹੁਣ ਗਲਤ ਬੋਲੂੰਗਾ, ਸਾਨੂੰ ਗਲਤ ਤਾਂ ਬੋਲਣਾ ਹੀ ਆ।
ਹਾਂ।
ਤੇ ਮੈਨੂੰ ਉਹ ਨਾਲੇ ਮੋਟਰਸਾਈਕਲ ਜਦੋਂ ਮੈਂ ਉਹ ਸੱਟ ਜੀ ਲੱਗੀ ਸੀ ਤੇ ਉਹ ਕਹਿੰਦਾ ਕੱਢ ਅਸਲਾ, ਜਦੋਂ ਅਸਲਾ ਕੱਢਿਆ ਨਾ, ਅਸਲਾ ਕੱਢ ਕੇ ਚਲਾਇਆ ਉਹਨੂੰ।
ਕੀ ਸੀਗਾ?
ਅਸਲਾ ਇਹ ਨਹੀਂ ਉਹਨਾਂ ਪਰ ਚੱਕ ਲਿਆ, ਅਸਲਾ ਕੱਢ ਲਿਆ ਸਿਰ ਤੋਂ।
ਹਾਂ
ਭਰਾ ਦੋ ਜਣੇ ਪਿੱਛੇ ਫੇਰ ਨੱਠ ਗਏ।
ਹਾਂ ਹਾਂ ਹੁਣ ਕੀ ਹੋਇਆ?
ਨੱਠ ਗਏ, ਨੱਠ ਗਏ ਪਿੱਛੇ ਜੀ ਉਹ।
ਹਾਂ।
ਭਈਆ ਦੌੜ ਗਏ ਜੀ ਉਹ।
ਕਿਹੜਾ ਅਸਲਾ ਸੀਗਾ ਅਸਲਾ?
ਫੇਰ ਮੇਰੇ ਕਿਹੜੇ ਪਾ ਦੌੜ ਗਏ ਭਾਜੀ।
Okay okay.
ਜਿੰਨੀ ਜਾਣਕਾਰੀ ਸਾਨੂੰ ਮਿਲੀ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਜਾ ਕੇ ਦੇਖਿਆ ਤੇ ਜਾਂਦਿਆਂ ਨੂੰ ਇਹ ਆਪਣੇ ਉੱਥੋਂ ਦੌੜ ਗਏ ਸੀ ਬੰਦੇ।
ਕੀ ਗੱਲ ਹੋਈ ਆ ਦੋਨਾਂ ਭਰਾਵਾਂ ਦੇ?
ਲੜਾਈ ਝਗੜਾ ਕੱਲੇ ਕਲੀਅਰ ਨਹੀਂ ਹੋਇਆ, ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਕਿੱਥੇ ਕਿੱਥੇ ਦੇ ਵਿਅਕਤੀ ਹੈ ਜਿਹੜੇ?
ਵਿਅਕਤੀ ਸੈਫਾਬਾਦ ਦਾ ਇੱਕ ਤੇ ਬਾਕੀ ਜਿਨ੍ਹਾਂ ਦੇ ਕੋਈ ਲੜਾਈ ਝਗੜਾ ਉਹਨਾਂ ਬਾਰੇ ਨਹੀਂ ਪਤਾ ਲੱਗਾ।
ਹਾਂ। ਓਕੇ ਓਕੇ, ਇਹਦੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹੋ?
ਉਹ ਕਰਦੇ ਆ ਜੀ ਬਸ।